ਮਿਹਨਤ ਹੈ ਨਾ ਜਿਹੜੀ, ਉਹਦਾ ਫਲ ਮਿਲਦਾ ਹੀ ਮਿਲਦਾ, ਉਹ ਕਦੇ ਜ਼ਾਇਆ ਨਹੀਂ ਜਾਂਦੀ। ਮਿਹਨਤ ਦੀ ਜਿਹੜੀ ਮਹਿੰਦੀ ਹੈ, ਉਹਦਾ ਰੰਗ ਥੋੜ੍ਹਾ ਜਿਹਾ ਲੇਟ ਚੜ੍ਹ ਸਕਦਾ, ਪਰ ਚੜ੍ਹਦਾ ਬਹੁਤ ਗੂੜ੍ਹਾ, ਜਿਹੜਾ ਫਿੱਕਾ ਨਹੀਂ ਪੈਂਦਾ। ਹੁਣ ਇਸ ਟਾਈਮ ਬਾਬੇ ਦੀ ਮਿਹਰ ਹੈ, ਚੱਲਦਾ ਪਿਆ ਸਾਰਾ ਕੁਝ। ਜੋ ਮਨ 'ਚ ਸੀਗਾ ਉਹ ਚਾਹੇ ਛੇਤੀ ਪੂਰਾ ਹੋਇਆ, ਚਾਹੇ ਲੇਟ ਪੂਰਾ ਹੋਇਆ, ਪਰ ਉਹ ਪੂਰਾ ਹੋ ਰਿਹਾ ਤੇ ਪੂਰਾ ਹੋਇਆ ਵੀ ਹੈ। ਸਾਨੂੰ ਲੱਗੇ ਰਹਿਣਾ ਚਾਹੀਦਾ। ਜ਼ਿੰਦਗੀ 'ਚ ਕਦੇ ਵੀ ਗਲਾਸ ਅੱਧਾ ਖਾਲੀ ਪਾਣੀ ਦਾ ਨਾ ਕਹੋ, ਅੱਧਾ ਭਰਿਆ ਪਾਣੀ ਦਾ ਕਹੋ। ਨਿਰਾਸ਼ ਕਦੇ ਨਹੀਂ ਹੋਣਾ, ਸਟਰਗਲ ਕਦੇ ਨਹੀਂ ਮੰਨਣੀ। ਮਿਹਨਤ ਕਹੋ ਵੀ ਮਿਹਨਤ ਕਰਦੇ ਪਏ ਹਾਂ, ਸਟਰਗਲ ਨਹੀਂ। ਮੈਂ ਤਾਂ ਕਦੇ ਕੀਤੀ ਨਾ, ਤਾਂ ਮੈਂ ਕਦੇ ਸਟੇਸ਼ਨ 'ਤੇ ਭੁੱਖਾ ਸੁੱਤਾ ਜਾਂ ਉਵੇਂ। ਹਾਂ, ਇਹ ਮੈਨੂੰ ਜ਼ਰੂਰ ਯਾਦ ਆ ਵੀ ਸਾਡੇ ਟਰੱਕ ਹੁੰਦੇ ਸੀ ਤੇ ਮੈਂ ਜਾ ਕੇ ਵਾੜੇ ਦੇ ਵਿੱਚ ਟਰੱਕਾਂ 'ਤੇ ਪੈ ਜਾ ਕਰਨਾ। ਮੇਰੀ ਮਾਤਾ ਨੇ ਕਿਹਾ ਕਰਨਾ ਵੀ ਉੱਥੇ ਮੱਛਰ ਬਹੁਤ ਹੁੰਦਾ। ਮੈਂ ਕਹਿੰਦਾ ਵੀ ਜੇ ਕੱਲ੍ਹ ਨੂੰ ਮੈਨੂੰ ਰੋਲ ਕਰਨਾ ਪਿਆ ਵੀ ਮੱਛਰ ਲੜਦਾ, ਤੇ ਮੈਨੂੰ ਤਾਂ ਪਤਾ ਹੀ ਨਹੀਂ ਹੋਣਾ, ਮੈਂ ਤਾਂ ਘਰੇ ਪੈਂਦਾ। ਇਸ ਚੱਕਰ 'ਚ ਜ਼ਰੂਰ ਚੱਲਦਾ ਰਿਹਾ ਵੀ ਯਾਰ 2-3 ਦਿਨ ਭੁੱਖੇ ਕਿਵੇਂ ਰਹਿ ਕੇ ਕੀ ਫੀਲ ਆਉਂਦੀ ਹੈ, ਕਿਵੇਂ ਆਉਂਦੀ ਹੈ, ਜੇ ਆਪਾਂ ਫਲਾਨੀ ਚੀਜ਼ ਨਾ ਖਾਈਏ ਤਾਂ ਕੀ ਫੀਲ ਆਊ, ਜੇ ਰੱਜ ਕੇ ਖਾ ਲਈ ਤਾਂ ਕੀ ਫੀਲ ਆਊਗੀ। ਉਸ ਕਿਸਮ ਦੇ ਤਾਂ ਚੱਕਰ ਰੱਖੇ, ਪਰ ਕਦੇ ਐਂ ਨਹੀਂ ਹੋਇਆ ਵੀ ਕਿਤੇ ਨਾ ਕੁਛ ਮਿਲਿਆ ਹੋਵੇ। ਜਿੱਧਰ ਵੀ ਬਾਬੇ ਦੀ ਮਿਹਰ ਨਾਲ ਜਿਵੇਂ ਜੋ ਚਾਹਿਆ ਉਵੇਂ ਕਰਕੇ ਹੀ ਹੋਇਆ। ਡਟੇ ਰਹੋ, ਮਿਹਨਤ ਕਰਦੇ ਰਹੋ, ਫਲ ਜ਼ਰੂਰ ਮਿਲਦਾ। ਮਿਹਨਤ ਹੈ ਨਾ ਜਿਹੜੀ, ਉਹਦਾ ਫਲ ਮਿਲਦਾ ਹੀ ਮਿਲਦਾ, ਉਹ ਕਦੇ ਜ਼ਾਇਆ ਨਹੀਂ ਜਾਂਦੀ। ਮਿਹਨਤ ਦੀ ਜਿਹੜੀ ਮਹਿੰਦੀ ਹੈ, ਉਹਦਾ ਰੰਗ ਥੋੜ੍ਹਾ ਜਿਹਾ ਲੇਟ ਚੜ੍ਹ ਸਕਦਾ, ਪਰ ਚੜ੍ਹਦਾ ਬਹੁਤ ਗੂੜ੍ਹਾ, ਜਿਹੜਾ ਫਿੱਕਾ ਨਹੀਂ ਪੈਂਦਾ। ਹੁਣ ਇਸ ਟਾਈਮ ਬਾਬੇ ਦੀ ਮਿਹਰ ਹੈ, ਚੱਲਦਾ ਪਿਆ ਸਾਰਾ ਕੁਝ। ਜੋ ਮਨ 'ਚ ਸੀਗਾ ਉਹ ਚਾਹੇ ਛੇਤੀ ਪੂਰਾ ਹੋਇਆ, ਚਾਹੇ ਲੇਟ ਪੂਰਾ ਹੋਇਆ, ਪਰ ਉਹ ਪੂਰਾ ਹੋ ਰਿਹਾ ਤੇ ਪੂਰਾ ਹੋਇਆ ਵੀ ਹੈ। ਸਾਨੂੰ ਲੱਗੇ ਰਹਿਣਾ ਚਾਹੀਦਾ। ਜ਼ਿੰਦਗੀ 'ਚ ਕਦੇ ਵੀ ਗਲਾਸ ਅੱਧਾ ਖਾਲੀ ਪਾਣੀ ਦਾ ਨਾ ਕਹੋ, ਅੱਧਾ ਭਰਿਆ ਪਾਣੀ ਦਾ ਕਹੋ। ਨਿਰਾਸ਼ ਕਦੇ ਨਹੀਂ ਹੋਣਾ, ਸਟਰਗਲ ਕਦੇ ਨਹੀਂ ਮੰਨਣੀ। ਮਿਹਨਤ ਕਹੋ ਵੀ ਮਿਹਨਤ ਕਰਦੇ ਪਏ ਹਾਂ, ਸਟਰਗਲ ਨਹੀਂ। ਮੈਂ ਤਾਂ ਕਦੇ ਕੀਤੀ ਨਾ, ਤਾਂ ਮੈਂ ਕਦੇ ਸਟੇਸ਼ਨ 'ਤੇ ਭੁੱਖਾ ਸੁੱਤਾ ਜਾਂ ਉਵੇਂ। ਹਾਂ, ਇਹ ਮੈਨੂੰ ਜ਼ਰੂਰ ਯਾਦ ਆ ਵੀ ਸਾਡੇ ਟਰੱਕ ਹੁੰਦੇ ਸੀ ਤੇ ਮੈਂ ਜਾ ਕੇ ਵਾੜੇ ਦੇ ਵਿੱਚ ਟਰੱਕਾਂ 'ਤੇ ਪੈ ਜਾ ਕਰਨਾ। ਮੇਰੀ ਮਾਤਾ ਨੇ ਕਿਹਾ ਕਰਨਾ ਵੀ ਉੱਥੇ ਮੱਛਰ ਬਹੁਤ ਹੁੰਦਾ। ਮੈਂ ਕਹਿੰਦਾ ਵੀ ਜੇ ਕੱਲ੍ਹ ਨੂੰ ਮੈਨੂੰ ਰੋਲ ਕਰਨਾ ਪਿਆ ਵੀ ਮੱਛਰ ਲੜਦਾ, ਤੇ ਮੈਨੂੰ ਤਾਂ ਪਤਾ ਹੀ ਨਹੀਂ ਹੋਣਾ, ਮੈਂ ਤਾਂ ਘਰੇ ਪੈਂਦਾ। ਇਸ ਚੱਕਰ 'ਚ ਜ਼ਰੂਰ ਚੱਲਦਾ ਰਿਹਾ ਵੀ ਯਾਰ 2-3 ਦਿਨ ਭੁੱਖੇ ਕਿਵੇਂ ਰਹਿ ਕੇ ਕੀ ਫੀਲ ਆਉਂਦੀ ਹੈ, ਕਿਵੇਂ ਆਉਂਦੀ ਹੈ, ਜੇ ਆਪਾਂ ਫਲਾਨੀ ਚੀਜ਼ ਨਾ ਖਾਈਏ ਤਾਂ ਕੀ ਫੀਲ ਆਊ, ਜੇ ਰੱਜ ਕੇ ਖਾ ਲਈ ਤਾਂ ਕੀ ਫੀਲ ਆਊਗੀ। ਉਸ ਕਿਸਮ ਦੇ ਤਾਂ ਚੱਕਰ ਰੱਖੇ, ਪਰ ਕਦੇ ਐਂ ਨਹੀਂ ਹੋਇਆ ਵੀ ਕਿਤੇ ਨਾ ਕੁਛ ਮਿਲਿਆ ਹੋਵੇ। ਜਿੱਧਰ ਵੀ ਬਾਬੇ ਦੀ ਮਿਹਰ ਨਾਲ ਜਿਵੇਂ ਜੋ ਚਾਹਿਆ ਉਵੇਂ ਕਰਕੇ ਹੀ ਹੋਇਆ। ਡਟੇ ਰਹੋ, ਮਿਹਨਤ ਕਰਦੇ ਰਹੋ, ਫਲ ਜ਼ਰੂਰ ਮਿਲਦਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।